ਵੀਹ ਸੌ ਚੌਵੀ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਪੰਜ ਸਿੰਘ ਸਾਹਿਬਾਨ ਨੇ ਸੱਤ ਮੈਂਬਰੀ ਕਮੇਟੀ ਅਕਾਲੀ ਦਲ ਦੀ ਭਰਤੀ ਵਾਸਤੇ ਨਿਯਤ ਕੀਤੀ ਸੀ ਔਰ ਤਕਰੀਬਨ ਢਾਈ ਮਹੀਨੇ ਦਾ ਸਮਾਂ ਗੁਜ਼ਰ ਚੱਲਿਆ ਔਰ ਉਸ ਕਮੇਟੀ ਦੀ ਕਾਰਗੁਜ਼ਾਰੀ ਜਿਹੜੀ ਹੈ ਉਹ ਬਹੁਤ ਢਿੱਲੀ ਰਹੀ ਹੈ। ਔਰ ਪਿਛਲੇ ਦਿਨ ਹੀ ਸਾਨੂੰ ਉਹਨਾਂ ਨੇ ਕਹਾ ਕੇ ਪੱਤਰ ਸੌਂਪਿਆ ਕਿ ਅਕਾਲੀ ਦਲ ਵੱਲੋਂ ਉਹਨਾਂ ਨੂੰ ਕਿਸੇ ਪ੍ਰਕਾਰ ਦਾ ਕੋਈ ਸਹਿਯੋਗ ਨਹੀਂ ਕੀਤਾ ਜਾ ਰਿਹਾ, ਕਿ ਅਸੀਂ ਸਹਿਯੋਗ ਕਰਨ ਵਾਸਤੇ ਕੋਈ ਹੁਕਮ ਜਾਰੀ ਨਹੀਂ ਕੀਤਾ ਕਿ ਸਹਿਯੋਗ ਲੈਣਾ ਹੈ, ਬਲਕਿ ਇਹਨਾਂ ਨੂੰ ਆਪਣਾ ਕਾਰਜ ਜਿਹੜਾ ਉਹ ਕਰਨ ਵਾਸਤੇ ਕਿਹਾ ਸੀ ਕਿ ਸੱਤ ਮੈਂਬਰੀ ਕਮੇਟੀ ਜਿਹੜੀ ਆ ਉਹ ਭਰਤੀ ਪ੍ਰਕਿਰਿਆ ਸ਼ੁਰੂ ਕਰੇ। ਜੇਕਰ ਦੋ ਮੈਂਬਰ ਜਿਹੜੇ ਅਸਤੀਫਾ ਦੇ ਚੁੱਕੇ ਨੇ, ਧਾਮੀ ਸਾਹਿਬ ਔਰ ਬਡੂੰਗਰ ਸਾਹਿਬ, ਧਾਮੀ ਸਾਹਿਬ ਦਾ ਅਸਤੀਫਾ ਸਾਡੇ ਕੋਲ ਪਹੁੰਚਾ ਹੈ, ਬਡੂੰਗਰ ਸਾਹਿਬ ਦਾ ਅਸਤੀਫਾ ਹਾਲਾਂ ਸਾਡੇ ਕੋਲ ਨਹੀਂ ਪਹੁੰਚਾ। ਔਰ ਜਿਹੜੇ ਪੰਜ ਮੈਂਬਰ ਬਾਕੀ ਬਚੇ ਹੋਏ ਪੰਜ ਮੈਂਬਰ ਨੇ, ਉਹ ਪੰਜ ਮੈਂਬਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ ਜੋ ਦੋ ਦਸੰਬਰ ਦੋ ਹਜ਼ਾਰ ਚੌਵੀ ਨੂੰ ਜੋ ਹੁਕਮ ਹੋਇਆ ਸੀ, ਉਹਦੇ ਮੁਤਾਬਕ ਜਿਹੜੀ ਭਰਤੀ ਪ੍ਰਕਿਰਿਆ ਹੈ ਉਹਨੂੰ ਆਰੰਭ ਕਰ।